ਕਹਾਵਤ ਹੈ, ਜਿਹੜਾ ਲਾਹੌਰ ਬੁੱਧੂ ਉਹ ਪਿਸ਼ੌਰ ਵੀ ਬੁੱਧੂ। ਜਿਹੜੀ ਪਾਲਿਸੀ ਪੰਜਾਬ ਦੇ ਅੰਦਰ ਲਾਗੂ ਕੀਤੀ ਹੈ, ਜੇ ਉਹ ਦਿੱਲੀ ਦੇ ਅੰਦਰ ਫੇਲ ਹੈ ਸਾਹਿਬ, ਤਾਂ ਪੰਜਾਬ ਦੇ ਅੰਦਰ ਕਿਸ ਤਰ੍ਹਾਂ ਸਕਸੈਸਫੁਲ ਹੋ ਗਈ? ਚੀਮਾ ਸਾਹਿਬ ਪੰਜਾਬ ਦੇ ਲੋਕਾਂ ਨੂੰ ਦੱਸ ਦੇਣ। ਘੱਟੋ ਘੱਟ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਦੇ ਬਿਆਨ ਤੇ ਜਾਊਂਗਾ, ਜਦੋਂ ਉਹਨਾਂ ਨੇ ਕਿਹਾ ਸੀਗਾ ਵੀ ਇਹ 302 ਦਾ ਪਰਚਾ ਬਣਦਾ, ਜਦੋਂ ਤਰਨ ਤਾਰਨ ਦੇ ਅੰਦਰ ਇਸੇ ਕਿਸਮ ਦੀਆਂ ਮੌਤਾਂ ਹੋਈਆਂ ਸੀਗੀਆਂ ਨਕਲੀ ਸ਼ਰਾਬ ਨੂੰ ਲੈ ਕੇ। ਤੇ ਮੈਂ ਸਮਝਦਾ ਵੀ 302 ਦਾ ਪਰਚਾ, ਕਿਉਂਕਿ ਭਗਵੰਤ ਮਾਨ ਜੀ ਦਾ ਆਪ ਦਾ ਇਲਾਕਾ ਹੈ, harpal cheema ਜੀ ਦਾ ਇਲਾਕਾ ਹੈ, ਉਹ ਹੁਣ ਦੱਸ ਦੇਣ ਵੀ ਆ ਫਾਇਦੇਮੰਦ ਹੈ ਜਾਂ ਨੁਕਸਾਨਮੰਦ ਹੈ। ਉਹਨਾਂ 21 ਪਰਿਵਾਰਾਂ ਨੂੰ ਜਾ ਕੇ ਪੁੱਛਣ। ਦਿੱਲੀ ਦੇ ਮੁੱਖ ਮੰਤਰੀ, ਕਿਉਂਕਿ ਅਜੇ ਵੀ ਮੁੱਖ ਮੰਤਰੀ ਹੈ, ਚਾਹੇ ਜੇਲ੍ਹ 'ਚ ਬੈਠੇ ਹੈ, ਦਿੱਲੀ ਦੇ ਮੁੱਖ ਮੰਤਰੀ, ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਦੇ ਬਿਆਨ ਤੇ ਜਾਊਂਗਾ, ਜਦੋਂ ਉਹਨਾਂ ਨੇ ਕਿਹਾ ਸੀਗਾ ਵੀ ਇਹ 302 ਦਾ ਪਰਚਾ ਬਣਦਾ, ਜਦੋਂ ਤਰਨ ਤਾਰਨ ਦੇ ਅੰਦਰ ਇਸੇ ਕਿਸਮ ਦੀਆਂ ਮੌਤਾਂ ਹੋਈਆਂ ਸੀਗੀਆਂ ਨਕਲੀ ਸ਼ਰਾਬ ਨੂੰ ਲੈ ਕੇ। ਤੇ ਮੈਂ ਸਮਝਦਾ ਵੀ 302 ਦਾ ਪਰਚਾ, ਕਿਉਂਕਿ ਭਗਵੰਤ ਮਾਨ ਜੀ ਦਾ ਆਪ ਦਾ ਇਲਾਕਾ ਹੈ, harpal cheema ਜੀ ਦਾ ਇਲਾਕਾ ਹੈ, ਉਹ ਹੁਣ ਦੱਸ ਦੇਣ ਵੀ ਆ ਫਾਇਦੇਮੰਦ ਹੈ ਜਾਂ ਨੁਕਸਾਨਮੰਦ ਹੈ। ਉਹਨਾਂ 21 ਪਰਿਵਾਰਾਂ ਨੂੰ ਜਾ ਕੇ ਪੁੱਛਣ।
harpal cheema ਸਾਹਿਬ ਕਹਿ ਰਹੇ ਨੇ ਕਿ ਪਾਲਿਸੀ ਪੰਜਾਬ ਦੀ ਬਿਲਕੁਲ ਠੀਕ ਹੈ, ਜੇ ਕਿਸੇ ਨੂੰ ਲੱਗਦਾ ਜਾਂਚ ਕਰਾ ਲੈਣ। ਕਹਿੰਦੇ ਅਸੀਂ
ਐਗਜ਼ੈਕਟਲੀ, ਅਸੀਂ ਵੀ ਜਾਂਚ ਤੇ ਕਹਿ ਕੇ ਆਏ, ਅਸੀਂ ਆਹ ਤਾਂ ਨਹੀਂ ਕਿਹਾ ਵੀ harpal cheema ਜੀ ਦੇ ਉੱਤੇ ਕਾਰਵਾਈ ਕਰ ਦਿਓ, ਪੁੱਛਗਿੱਛ ਕੀਤੀ ਜਾਣੀ ਚਾਹੀਦੀ ਹੈ। ਪਰ harpal cheema ਜੀ ਨੂੰ ਮੇਰਾ ਇੱਕ ਸਵਾਲ ਹੈ, ਬੜੀ ਬੇਨਤੀ ਮੇਰੀ ਉਹਨਾਂ ਨੂੰ ਹੈ ਵੀ ਕੀ ਉਹਨਾਂ ਨੇ 30 ਮਈ 2022 ਨੂੰ ਵਰੁਣ ਰੂਜਮ ਜੀ ਨੂੰ ਤੇ ਕੈਪ ਸਿਨਹਾ ਦੇ ਨਾਲ ਜਾ ਕੇ ਮਨੀਸ਼ ਸਿਸੋਦੀਆ ਦੇ ਨਾਲ ਮੀਟਿੰਗ ਕੀਤੀ ਸੀ ਜਾਂ ਨਹੀਂ ਕੀਤੀ ਸੀ? ਅਗਰ ਦਿੱਲੀ ਦੇ ਅੰਦਰ ਜਾ ਕੇ ਪੰਜਾਬ ਦੇ ਐਕਸਾਈਜ਼ ਡਿਪਾਰਟਮੈਂਟ ਦੇ ਅਧਿਕਾਰੀ ਜਾ ਕੇ ਮੀਟਿੰਗ ਕਰਦੇ ਆ, ਗਾਈਡਲਾਈਨਸ ਲੈਂਦੇ ਆ ਸਿਸੋਦੀਆ ਜੀ ਤੋਂ, ਉਹਨਾਂ ਸਿਸੋਦੀਆ ਜੀ ਤੋਂ ਜਿਨ੍ਹਾਂ ਨੂੰ ਕਰੀਬਨ ਸਾਲ ਹੋ ਗਿਆ ਜੇਲ੍ਹ 'ਚ ਬੈਠਿਆਂ ਨੂੰ, ਉਹ ਪਾਲਿਸੀ ਜਿਹਨੂੰ ਲੈ ਕੇ ਜੇਲ੍ਹ 'ਚ ਬੈਠੇ ਆ, ਉਹੀ ਪਾਲਿਸੀ ਜੇ ਦੇਖੋ, ਪੰਜਾਬੀ 'ਚ ਕਹਾਵਤ ਹੈ, ਜਿਹੜਾ ਲਾਹੌਰ ਬੁੱਧੂ ਉਹ ਪਿਸ਼ੌਰ ਵੀ ਬੁੱਧੂ। ਜਿਹੜੀ ਪਾਲਿਸੀ ਪੰਜਾਬ ਦੇ ਅੰਦਰ ਲਾਗੂ ਕੀਤੀ ਹੈ, ਜੇ ਉਹ ਦਿੱਲੀ ਦੇ ਅੰਦਰ ਫੇਲ ਹੈ ਸਾਹਿਬ, ਤਾਂ ਪੰਜਾਬ ਦੇ ਅੰਦਰ ਕਿਸ ਤਰ੍ਹਾਂ ਸਕਸੈਸਫੁਲ ਹੋ ਗਈ? ਚੀਮਾ ਸਾਹਿਬ ਪੰਜਾਬ ਦੇ ਲੋਕਾਂ ਨੂੰ ਦੱਸ ਦੇਣ, ਘੱਟੋ ਘੱਟ ਉਹਨਾਂ 21 ਪਰਿਵਾਰਾਂ ਨੂੰ ਦੱਸ ਦੇਣ ਜਿਹੜੇ ਉਹਨਾਂ ਦੇ ਹਲਕੇ ਦੇ ਅੰਦਰ ਭਗਵੰਤ ਮਾਨ ਜੀ, ਮਾਨਯੋਗ ਮੁੱਖ ਮੰਤਰੀ Punjab, ਜਿਹੜੇ ਛੱਲੇ ਗਾ ਰਹੇ ਹੈ, ਜਿਹੜੇ ਬੇੜੀ ਦਾ ਮਲਾਹ ਭਾਲ ਰਹੇ ਹੈ, ਉਹਨਾਂ ਦੇ ਹਲਕੇ ਦੇ ਅੰਦਰ ਉਹਨਾਂ ਪਰਿਵਾਰਾਂ ਨੂੰ ਜਾ ਕੇ ਕਹਿ ਦੇਣ ਵੀ ਆਹ ਪਾਲਿਸੀ ਬੜੀ ਸਹੀ ਸੀਗੀ।
ਜਾਖੜ ਸਾਹਿਬ, ਦਿੱਲੀ ਦੇ ਵਿੱਚ ਮਾਰਚ ਕਰ ਰਿਹਾ ਭਗਵੰਤ ਮਾਨ।
ਇੱਕ सब किसने क्या क्या दिया है, सारे आज पब्लिक डोमेन में है और सबके खाते यहाँ पे खुले हुए हैं, कोई किसी से छिपा नहीं है साहब। आज वेब के ऊपर अवेलेबल है, कोई भी इसकी जांच करना चाहे कर सकता है कि जो लोग अपने आप को होलियर देन दाऊ बता रहे थे, उन सारों के खाते वहां पे खुले हुए हैं।